ਮਾਧੋਪੁਰ ਹੈੱਡ ਵਰਕਸ ਦੇ ਗੇਟ ਖੋਲ੍ਹਦੇ ਸਮੇਂ ਸਿੰਚਾਈ ਵਿਭਾਗ ਦਾ ਉਹ ਮੁਲਾਜ਼ਮ ਜੋ ਪਾਣੀ ਦੇ ਨਾਲ ਹੀ ਰੁੜ੍ਹ ਗਿਆ ਸੀ, ਉਸ ਦੀ ਡੈੱਡ ਬੋਡੀ ਪ੍ਰਾਪਤ ਕੀਤੀ ਗਈ ਹੈ। ਜੋ ਗੇਟ ਦੇ ਨਾਲ ਹੀ ਲਟਕੀ ਹੋਈ ਉਸ ਦੀ ਡੈੱਡ ਬੋਡੀ ਮਿਲੀ ਹੈ। 4 ਦਿਨ ਬਾਅਦ ਉਹ ਗੇਟ ਦੇ ਨਾਲ ਕਿਵੇਂ ਲਟਕਦਾ ਰਿਹਾ? ਗੇਟ ਜਦੋਂ ਕਿ ਉੱਥੋਂ ਲਗਭਗ ਕਈ ਸੌ ਕਿਲੋਮੀਟਰ ਅੱਗੇ ਰੁੜ੍ਹ ਕੇ ਚਲਾ ਗਿਆ, ਪਰ ਉਸ ਮੁਲਾਜ਼ਮ ਦਾ ਗੇਟ ਦੇ ਨਾਲ ਹੀ ਹੱਥ ਪੈ ਗਏ, ਜੋ ਲਗਾਤਾਰ NDRF ਦੀਆਂ ਟੀਮਾਂ ਪਿਛਲੇ 4 ਦਿਨ ਤੋਂ ਉਸ ਦੀ ਭਾਲ ਕਰ ਰਹੀਆਂ ਸੀ। ਅਚਾਨਕ ਉਹ ਗੇਟ ਦੇ ਨਾਲ ਲਟਕਦਾ ਹੋਇਆ ਮਿਲਿਆ, ਜਿਸ ਨੂੰ ਪਾਣੀ ਦੇ ਵਿੱਚੋਂ ਇੱਕ ਹੈਲੀਕਾਪਟਰ ਦੇ ਰਾਹੀਂ ਬਾਹਰ ਕੱਢਿਆ ਗਿਆ। ਤੁਹਾਨੂੰ ਅਸੀਂ ਪੂਰੀ ਉਹ ਵੀਡੀਓ ਦਿਖਾਵਾਂਗੇ, ਕਿਸ ਤਰ੍ਹਾਂ ਉਹ ਮੁਲਾਜ਼ਮ ਜੋ ਗੇਟ ਦੇ ਨਾਲ ਲਟਕਦਾ ਰਿਹਾ, ਜੋ 4 ਦਿਨ ਪਾਣੀ ਦੇ ਵਿੱਚ ਗੇਟ ਅੱਗੇ ਤੋਂ ਅੱਗੇ ਰੁੜਦਾ ਰਿਹਾ, ਪਰ ਉਸ ਮੁਲਾਜ਼ਮ ਨੇ ਉਸ ਗੇਟ ਨੂੰ ਨਹੀਂ ਛੱਡਿਆ। ਉਹ ਗੇਟ ਦੇ ਨਾਲ ਉਸ ਦੀ ਮੌਤ ਹੋ ਗਈ ਔਰ ਗੇਟ ਦੇ ਨਾਲ ਹੀ ਉਸ ਦੀ ਗਲਵੱਕੜੀ ਪੈ ਗਈ। ਉਹ ਮਾਧੋਪੁਰ ਹੈੱਡ ਵਰਕਸ ਦਾ ਜਿਹੜਾ ਮੁਲਾਜ਼ਮ ਜਦੋਂ ਗੇਟ ਖੋਲ੍ਹ ਰਿਹਾ ਸੀ ਤੇ ਪਾਣੀ ਦੇ ਵਿੱਚ ਰੁੜਿਆ ਸੀ, ਅਸੀਂ ਤੁਹਾਨੂੰ ਉਹਦਾ ਉਹ ਜਿਹੜਾ ਵੀਡੀਓ ਦਿਖਾਉਂਦੇ ਹਾਂ, ਕਿਸ ਤਰ੍ਹਾਂ ਉਹ ਪਾਣੀ ਦੇ ਵਿੱਚ ਰੁੜਿਆ ਔਰ 4 ਦਿਨ ਬਾਅਦ ਉਸਨੇ ਗੇਟ ਨੂੰ ਕਿਉਂ ਨਹੀਂ ਛੱਡਿਆ ਔਰ ਗੇਟ ਦੇ ਨਾਲ ਹੀ ਉਸ ਦੀ ਮੌਤ ਹੋਈ ਹੈ। ਤੁਸੀਂ ਜੁੜਿਓ Lok - Rai News ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਪੂਰੀ ਤਰ੍ਹਾਂ ਕੰਟਰੋਲ ਤੋਂ ਬਾਹਰ ਹੋ ਗਈ। Flood Gate ਖੋਲ੍ਹਣੇ ਪਏ। Flood Gate ਖੋਲ੍ਹਦਿਆਂ ਸਮੇਂ ਬਹੁਤ ਸਾਰੇ ਮੁਲਾਜ਼ਮ ਜੇ ਪਾਣੀ ਦੇ ਵਿੱਚ ਆਪਣੀ ਮੌਤ ਦੇ ਨਾਲ ਖੇਡਦੇ ਹੋਏ ਉਹਨਾਂ ਨੇ ਲੋਕਾਂ ਦੀ ਜਾਨ ਬਚਾਉਣ ਲਈ ਇਹ ਗੇਟ ਖੋਲ੍ਹੇ, ਪਰ ਮਾਧੋਪੁਰ ਹੈੱਡ ਵਰਕਸ ਦੇ ਉੱਪਰ ਜਦੋਂ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੋਇਆ ਤਾਂ ਇਹ ਮੁਲਾਜ਼ਮ ਗੇਟ ਖੋਲ੍ਹ ਰਿਹਾ ਸੀ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਜਦੋਂ ਚੌਥਾ ਗੇਟ ਇਸਨੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਗੇਟ ਖੁੱਲ੍ਹਣ ਦੀ ਬਜਾਏ ਟੁੱਟ ਗਿਆ ਤੇ ਉਸ ਮੁਲਾਜ਼ਮ ਨੂੰ ਆਪਣੇ ਨਾਲ ਹੀ ਰੋੜ੍ਹ ਕੇ ਲੈ ਗਿਆ। 4 ਦਿਨ ਦੀ ਸਖਤ ਮਿਹਨਤ ਤੋਂ ਬਾਅਦ ਉਸ ਮੁਲਾਜ਼ਮ ਦੀ ਡੈੱਡ ਬੋਡੀ ਉਸੇ ਗੇਟ ਦੇ ਨਾਲ ਲਟਕਦੀ ਹੋਈ ਮਿਲੀ, ਜੋ NDRF ਦੀਆਂ ਟੀਮਾਂ ਨੇ 4 ਦਿਨ ਤੋਂ ਉਸ ਦੀ ਭਾਲ ਕੀਤੀ ਜਾ ਰਹੀ ਸੀ। ਉਸ ਮੁਲਾਜ਼ਮ ਦਾ ਜਿਹੜੇ ਕਿ ਗੇਟ ਦੇ ਨਾਲ ਲਟਕਦਿਆਂ ਹੋਇਆ ਜਦੋਂ ਬੋਡੀ ਦੇਖੀ ਗਈ ਤਾਂ ਸਾਰੇ ਹੀ ਹੈਰਾਨ ਹੋ ਗਏ ਕਿ 4 ਦਿਨ ਉਹ ਗੇਟ ਦੇ ਨਾਲ ਹੀ ਕਿਵੇਂ ਚਿੰਬੜਿਆ ਰਿਹਾ, ਜੋ ਕਿ ਕਈ ਸੌ ਕਿਲੋਮੀਟਰ ਗੇਟ ਅੱਗੇ ਇੰਨਾ ਭਾਰੀ ਪਾਣੀ ਰੋੜ੍ਹ ਕੇ ਲੈ ਗਿਆ, ਪਰ ਉਹ ਮੁਲਾਜ਼ਮ ਗੇਟ ਦੇ ਨਾਲ ਹੀ ਲਟਕਦਾ ਹੋਇਆ ਮਿਲਿਆ। ਸੋ ਰਾਵੀ ਦਰਿਆ ਦੇ ਵਿੱਚ ਜੋ ਬਹੁਤ ਜ਼ਿਆਦਾ ਪਾਣੀ ਦਾ ਹੜ੍ਹ ਆਇਆ ਔਰ ਮਾਧੋਪੁਰ ਗੇਟ ਜਦੋਂ ਖੋਲ੍ਹ ਰਿਹਾ ਸੀ ਉਹ ਮੁਲਾਜ਼ਮ, ਤਾਂ ਉਸ ਸਮੇਂ ਗੇਟ ਟੁੱਟ ਕੇ ਪਾਣੀ ਦੇ ਨਾਲ ਚਲਾ ਗਿਆ ਔਰ ਪਾਣੀ ਦੇ ਵਿੱਚ ਹੀ ਉਹ ਮੁਲਾਜ਼ਮ ਰੁੜ ਗਿਆ। ਦੋ ਤੋਂ ਤਿੰਨ ਗੇਟ ਪਾਣੀ ਦੀ ਲਪੇਟ ਵਿੱਚ ਆ ਗਏ ਔਰ ਗੇਟ ਦੇ ਉੱਪਰ ਕੰਮ ਕਰ ਰਿਹਾ ਇਹ ਸਿੰਚਾਈ ਵਿਭਾਗ ਦਾ ਕਰਮਚਾਰੀ ਜਦੋਂ ਪਾਣੀ ਦੇ ਵਿੱਚ ਰੁੜਦਾ ਹੈ ਤਾਂ ਫਿਰ ਉਸਨੇ ਗੇਟ ਨੂੰ ਨਹੀਂ ਛੱਡਿਆ, ਗੇਟ ਦੇ ਨਾਲ ਹੀ ਉਹ ਲਟਕਦਾ ਰਿਹਾ ਔਰ ਉਸ ਦੀ ਮੌਤ ਹੋ ਗਈ, ਜਿਹੜਾ ਕਿ ਕੱਲ੍ਹ NDRF ਦੀਆਂ ਟੀਮਾਂ ਨੇ ਉਸ ਦੀ ਡੈੱਡ ਬੋਡੀ ਗੇਟ ਸਮੇਤ ਹੀ ਬਾਹਰ ਕੱਢੀ ਹੈ। ਜੋ ਅਸੀਂ ਤੁਹਾਨੂੰ ਉਸ ਮੁਲਾਜ਼ਮ ਦੀ ਉਹ ਇੱਕ ਵੀਡੀਓ ਦਿਖਾਉਂਦੇ ਹਾਂ, ਕਿਸ ਤਰ੍ਹਾਂ ਪਾਣੀ ਦੇ ਵਿੱਚ ਰੁੜਦਾ ਹੋਇਆ ਅੱਗੇ ਤੋਂ ਅੱਗੇ ਗਿਆ ਹੈ। ਸੋ ਤੁਸੀਂ ਉਸ ਮੁਲਾਜ਼ਮ ਦੀ ਗੇਟ ਦੇ ਨਾਲ ਰੁੜਦੇ ਹੋਏ ਦੀ ਵੀਡੀਓ ਦੇਖੋ, ਫਿਰ ਤੁਸੀਂ ਇਸ ਦੇ ਬਾਰੇ ਆਪਣਾ ਕਮੈਂਟ ਜ਼ਰੂਰ ਦਿਆ ਜੇ ਕਿ ਉਹ ਕਿਸ ਤਰ੍ਹਾਂ ਗੇਟ ਦੇ ਵਿੱਚ ਰੁੜ ਕੇ ਗਿਆ ਹੈ।
ਇਹ ਉਹ ਮੁਲਾਜ਼ਮ ਸੀ ਜਿਹੜਾ ਕਿ ਉੱਥੇ ਗੇਟ ਖੋਲ੍ਹ ਰਿਹਾ ਸੀਗਾ ਮਾਧੋਪੁਰ ਹੈੱਡ ਵਰਕਸ ਦੇ ਉੱਪਰ ਤੇ ਪਾਣੀ ਦਾ ਤੇਜ਼ ਵਹਾਅ ਆਇਆ ਔਰ ਗੇਟ ਕਈ ਲੰਬੇ ਸਮੇਂ ਤੋਂ ਬਾਅਦ ਇਹ ਖੋਲ੍ਹੇ ਗਏ ਨੇ, ਜਿਸ ਕਾਰਨ ਗੇਟ ਟੁੱਟ ਗਿਆ ਔਰ ਇਸ ਮੁਲਾਜ਼ਮ ਨੂੰ ਆਪਣੇ ਨਾਲ ਹੀ ਵਹਾ ਕੇ ਲੈ ਗਿਆ ਪਾਣੀ ਦਾ ਤੇਜ਼ ਵਹਾਅ। 4 ਦਿਨ ਬਾਅਦ ਇਸ ਨੂੰ ਕਈ ਸੌ ਮੀਟਰ ਦੂਰ ਜਿਹੜਾ ਕਿ ਪਾਣੀ ਦੇ ਨਾਲ ਗੇਟ ਅੱਗੇ ਚਲਾ ਗਿਆ ਸੀ ਔਰ ਗੇਟ ਦੇ ਨਾਲ ਹੀ ਇਸ ਜੋ ਮੁਲਾਜ਼ਮ ਦੀ ਮੌਤ ਹੋ ਗਈ ਔਰ ਇਸਨੇ ਗੇਟ ਨੂੰ ਨਹੀਂ ਛੱਡਿਆ, ਗੇਟ ਸਮੇਤ ਹੀ ਇਸ ਨੂੰ ਜੋ NDRF ਦੀਆਂ ਟੀਮਾਂ ਨੇ ਬਾਹਰ ਕੱਢਿਆ ਹੈ, ਜੋ ਬਹੁਤ ਹੀ ਇੱਕ ਰਹੱਸਮਈ ਜਿਹੜੀ ਖਬਰ ਹੈ ਕਿ ਇਸ ਨੇ ਗੇਟ ਨੂੰ ਇੰਨਾ ਲੰਬਾ ਸਮਾਂ ਕਿਵੇਂ ਪਕੜੀ ਰੱਖਿਆ ਔਰ ਜਦੋਂ ਇਸ ਦੀ ਮੌਤ ਹੋ ਗਈ ਤਾਂ ਫਿਰ ਵੀ ਗੇਟ ਨਹੀਂ ਛੱਡਿਆ। ਸੋ ਗੇਟ ਦੇ ਨਾਲ ਲਟਕਦੀ ਹੋਈ ਇਸ ਮੁਲਾਜ਼ਮ ਦੀ ਲਾਸ਼ ਮਿਲੀ, ਜਿਸ ਤਰ੍ਹਾਂ ਕਿਸੇ ਨੇ ਇਸ ਨੂੰ ਗੇਟ ਦੇ ਨਾਲ ਲਮਕਾਇਆ ਹੁੰਦਾ ਹੈ। ਸੋ ਇਹ ਮੁਲਾਜ਼ਮ ਜਿਹੜਾ ਕਿ ਮਾਧੋਪੁਰ ਹੈੱਡ ਵਰਕਸ ਦੇ ਉੱਪਰ ਲਗਾਤਾਰ ਕੰਮ ਕਰ ਰਿਹਾ ਸੀਗਾ, ਗੇਟ ਖੋਲ੍ਹ ਰਿਹਾ ਸੀ ਔਰ ਗੇਟ ਟੁੱਟਣ ਤੋਂ ਬਾਅਦ ਇਹ ਮੁਲਾਜ਼ਮ ਜੋ ਪਾਣੀ ਦੇ ਵਹਾਅ ਦੇ ਵਿੱਚ ਰੁੜ੍ਹ ਜਾਂਦਾ ਹੈ ਔਰ ਪਾਣੀ ਦੇ ਵਹਾਅ ਦੇ ਵਿੱਚ ਰੁੜ੍ਹਦਿਆਂ ਸਮੇਂ ਇਸ ਦੀ ਮੌਤ ਹੋ ਗਈ। 4 ਦਿਨਾਂ ਬਾਅਦ ਇਸ ਨੂੰ ਜਿਹੜਾ ਕਿ ਡੈੱਡ ਬੋਡੀ ਨੂੰ ਗੇਟ ਸਮੇਤ ਬਾਹਰ ਕੱਢਿਆ ਗਿਆ ਹੈ, ਜੋ ਹੈਲੀਕਾਪਟਰ ਦੇ ਜ਼ਰੀਏ ਇਸ ਨੂੰ ਜਿਹੜਾ ਬਾਹਰ ਕੱਢਿਆ ਗਿਆ, ਜੋ NDRF ਦੀਆਂ ਟੀਮਾਂ ਦੇ ਵੱਲੋਂ ਇਸ ਮੁਲਾਜ਼ਮ ਦੀ ਭਾਲ ਕੀਤੀ ਜਾ ਰਹੀ ਸੀ। ਇਹ ਮੁਲਾਜ਼ਮ ਜਿਸ ਦੀ ਡੈੱਡ ਬੋਡੀ ਜੋ ਗੇਟ ਸਮੇਤ ਬਾਹਰ ਕੱਢੀ ਗਈ ਹੈ, 4 ਦਿਨਾਂ ਬਾਅਦ ਇਸ ਦੀ ਭਾਲ ਕੀਤੀ ਗਈ ਹੈ। ਜੋ ਇਹ ਮਾਧੋਪੁਰ ਹੈੱਡ ਵਰਕਸ ਦੇ ਉੱਪਰ ਮੁਲਾਜ਼ਮ ਕੰਮ ਕਰ ਰਿਹਾ ਸੀ, ਉਸ ਦੇ ਪਾਣੀ ਦੇ ਵਹਾਅ ਦੇ ਵਿੱਚ ਰੁੜ੍ਹ ਜਾਂਦਾ ਹੈ। 4 ਦਿਨ ਬਾਅਦ ਇਸ ਨੂੰ ਜਿਹੜਾ ਡੈੱਡ ਬੋਡੀ ਸਮੇਤ ਪ੍ਰਾਪਤ ਕੀਤਾ ਗਿਆ ਗੇਟ ਦੇ ਨਾਲ। ਸੋ ਪਾਣੀ ਦੇ ਬਹੁਤ ਸਾਰੇ ਜਿਹੜੇ ਕਿ ਤੇਜ਼ ਵਹਾਅ ਦੇ ਵਿੱਚ ਲੋਕ ਰੁੜੇ ਨੇ, ਜਿਸ ਵਿੱਚ ਲੋਕਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਡੈੱਡ ਬੋਡੀਆਂ ਨੇ, ਉਹ ਕੁਝ ਪਾਕਿਸਤਾਨ ਤੱਕ ਪਹੁੰਚ ਗਈਆਂ। ਰਾਵੀ ਦਰਿਆ ਦਾ ਜਿਹੜਾ ਹਿੱਸਾ ਹੈ, ਪਾਕਿਸਤਾਨ ਚਲਾ ਜਾਂਦਾ ਹੈ ਔਰ ਪਾਕਿਸਤਾਨ ਦੇ ਵਿੱਚ ਬਹੁਤ ਸਾਰੇ ਉਹਨਾਂ ਦੇ ਪ੍ਰਧਾਨ ਮੰਤਰੀ ਨੇ ਕਿਹਾ ਸੀ ਕਿ ਜਦੋਂ ਹੜ੍ਹ ਆਏ ਨੇ ਪੰਜਾਬ ਤੋਂ, ਤਾਂ ਪੰਜਾਬ ਦੇ ਵਿੱਚੋਂ ਡੈੱਡ ਬੋਡੀਆਂ ਪਾਕਿਸਤਾਨ ਪਹੁੰਚ ਗਈਆਂ ਨੇ, ਜਾਨਵਰਾਂ ਦੀਆਂ ਡੈੱਡ ਬੋਡੀਆਂ ਪਾਕਿਸਤਾਨ ਪਹੁੰਚ ਗਈਆਂ ਨੇ। ਸੋ ਬਹੁਤ ਸਾਰੇ ਲੋਕ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਇਸ ਪਾਣੀ ਦੇ ਵਿੱਚ, ਜੋ ਪਾਣੀ ਦਾ ਇਹ ਇੰਨਾ ਤੇਜ਼ ਵਹਾਅ ਹੈ ਔਰ ਪਾਣੀ ਦੇ ਵਹਾਅ ਨੇ ਲੋਕਾਂ ਦਾ ਬਹੁਤ ਨੁਕਸਾਨ ਕੀਤਾ ਹੈ। 1988 ਦਾ ਉਹ ਦਿਨ ਯਾਦ ਅੱਜ ਆਉਂਦਾ ਹੈ ਕਿ 1988 ਦੇ ਵਿੱਚ ਵੀ ਇਸੇ ਤਰ੍ਹਾਂ ਹੜ੍ਹ ਆਏ ਸੀ, ਪਰ ਉਸ ਸਮੇਂ ਜਿਹੜਾ ਹੜ੍ਹ ਆਏ ਸੀ ਕੰਟਰੋਲ ਦੇ ਵਿੱਚ ਹੋ ਗਏ ਸੀ, ਪਰ ਹੁਣ ਕੰਟਰੋਲ ਤੋਂ ਬਾਹਰ ਹੁੰਦੇ ਜਾ ਰਹੇ ਨੇ, ਕਿਉਂਕਿ ਸਭ ਤੋਂ ਵੱਧ ਜੋ ਪਹਿਲਾਂ ਸਰਕਾਰਾਂ ਦੇ ਵੱਲੋਂ ਮਾਈਨਿੰਗਾਂ ਕੀਤੀਆਂ ਜਾ ਰਹੀਆਂ ਰਹੀਆਂ, ਬਹੁਤ ਸਾਰੇ ਡੂੰਘੇ ਖੱਡ ਪਾਏ ਗਏ, ਜਿਸ ਕਾਰਨ ਪਾਣੀ ਇੱਕੋ ਦਮ ਨੀਚੇ ਨੂੰ ਆਇਆ। ਜੇਕਰ ਇਹ ਮਾਈਨਿੰਗ ਨਾ ਕੀਤੀ ਜਾਂਦੀ ਦਰਿਆਵਾਂ ਦੇ ਵਿੱਚ, ਨਦੀਆਂ ਦੇ ਵਿੱਚ, ਤਾਂ ਕਦੇ ਵੀ ਪਾਣੀ ਇੰਨਾ ਨਹੀਂ ਮਾਰ ਕਰ ਸਕਦਾ ਸੀ। ਸੋ ਸਭ ਤੋਂ ਵੱਡਾ ਜਿਹੜਾ ਕਿ ਪਿਛਲੇ ਸਰਕਾਰਾਂ ਦੇ ਸਮੇਂ ਮਾਈਨਿੰਗ ਹੋਈ, ਉਹ ਮਾਈਨਿੰਗ ਦੇ ਕਾਰਨ ਹੀ ਇਹ ਪਾਣੀ ਦਾ ਜਿਹੜਾ ਨੀਚੇ ਨੂੰ ਆਇਆ ਹੈ ਔਰ ਇੰਨਾ ਨੁਕਸਾਨ ਹੋਇਆ ਹੈ। ਪੰਜਾਬ ਦੇ ਵਿੱਚ ਅੱਠ ਜ਼ਿਲ੍ਹੇ ਪੂਰੀ ਤਰ੍ਹਾਂ ਪੰਜਾਬ ਦੇ ਡੁੱਬੇ ਹੋਏ ਨੇ। ਤਿੰਨ ਦਰਿਆ ਪੰਜਾਬ ਦੇ, ਰਾਵੀ, ਬਿਆਸ ਤੇ ਸਤਲੁਜ, ਪੂਰੀ ਤਰ੍ਹਾਂ ਉਹ ਚੜ੍ਹੇ ਹੋਏ ਨੇ। ਜਿੱਥੇ ਉਹਨਾਂ ਦਾ ਸੰਮੇਲਨ ਹੁੰਦਾ ਹੈ, ਉੱਥੋਂ ਉਹ ਪਾਣੀ ਜਿਹੜਾ ਕਿ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਜਾ ਰਿਹਾ, ਜਿਹੜਾ ਪਾਕਿਸਤਾਨ ਨੂੰ ਜਾ ਰਿਹਾ ਹੈ। ਸੋ ਪਾਕਿਸਤਾਨ ਦੇ ਵਿੱਚ ਬਹੁਤ ਸਾਰੀਆਂ ਡੈੱਡ ਬੋਡੀਆਂ ਪੰਜਾਬ ਦੇ ਵਿੱਚੋਂ ਵਹਿ ਕੇ ਚਲੀਆਂ ਗਈਆਂ ਨੇ। ਜੋ ਜਾਨਵਰ ਜਾਂ ਹੋਰ ਜਿਹੜੇ ਸਮਾਨ ਹੈ, ਉਹ ਹੁਣ ਲੋਕਾਂ ਦਾ ਰੁੜ ਚੁੱਕਿਆ, ਲੋਕ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੇ ਨੇ, ਲੋਕਾਂ ਦਾ ਸਾਉਣੀ ਦੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਗਈ। ਹੁਣ ਅੱਗੇ ਜਿਹੜਾ ਕਿ ਲਗਭਗ 10 ਸਾਲ ਹੋਰ ਲੋਕਾਂ ਨੂੰ ਜਿਹੜਾ ਕਿ ਪਿੱਛੇ ਧੱਕ ਦਿੱਤਾ ਗਿਆ ਇਸ ਹੜ੍ਹ ਦੇ ਦੌਰਾਨ। ਇਹ ਹੜ੍ਹ ਕਦੋਂ ਭਰਪਾਈ ਕਰ ਪਾਉਣਗੇ ਲੋਕ, ਜਿਹੜੇ ਕਿ ਪੰਜਾਬ ਨੂੰ ਬਹੁਤ ਵੱਡੀ ਮਾਰ ਪਈ ਹੈ।